ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਕਿਸਾਨੀ ਸੂਚਨਾਵਾਂ ਤੇ। ਮੇਰੇ ਨਾਲ ਮੋਗਾ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਜੀ ਗਿੱਲ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਜੀ ਆਇਆਂ, ਸਵਾਗਤ।
ਸਤਿ ਸ੍ਰੀ ਅਕਾਲ।
ਜਿੱਥੇ ਅਸੀਂ ਕਿਸਾਨਾਂ ਨੂੰ ਪਸਾਰ ਸਿੱਖਿਆਵਾਂ ਦੇ ਰਾਹੀਂ ਸੂਚਿਤ ਕਰ ਰਹੇ ਹਾਂ, ਕਿਸਾਨਾਂ ਨੂੰ ਜਿਹੜੀ ਨਵੀਆਂ ਤਕਨੀਕਾਂ ਆ ਰਹੀਆਂ ਨੇ, ਉੱਥੇ ਨਾਲ ਨਾਲ ਸਾਡੇ ਡਾਕਟਰ ਸਾਹਿਬ ਹੋਣੀ ਇੱਥੋਂ ਦੇ ਮੁੱਖ ਖੇਤੀਬਾੜੀ ਅਫਸਰ ਆ, ਖੇਤੀਬਾੜੀ ਮਹਿਕਮੇ ਵੱਲੋਂ ਜਿਹੜਾ ਉੱਚ ਕੁਆਲਿਟੀ ਦੇ ਇਨਪੁਟਸ, ਜਿਹਦੇ ਵਿੱਚ ਖਾਦਾਂ, ਦਵਾਈਆਂ ਤੇ ਹੋਰ ਬੀਜ, ਸੁਧਰੇ ਬੀਜ ਦੇਣਾ ਹੈਗਾ ਕਿਸਾਨਾਂ ਨੂੰ, ਉਹਦੇ ਲਈ ਮੈਂ ਅੱਜ ਦਾ ਸਾਡਾ ਗੱਲਬਾਤ ਦਾ ਵਿਸ਼ਾ ਤੁਸੀਂ ਡਾਕਟਰ ਸਾਹਿਬ ਦਾ ਮੈਂ ਪੁੱਛਣਾ ਚਾਹੂੰਗਾ ਜੀ, ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਡਾਕਟਰ ਸਾਹਿਬ ਵੀ ਕੀ ਕੀ ਕੁਆਲਿਟੀ ਕੰਟਰੋਲ ਜਾਂ ਤੁਸੀਂ ਵੀ ਜਿਹੜੇ ਜਿੰਨੇ ਵੀ ਇਨਪੁਟਸ ਆ ਉਹਨਾਂ ਨੂੰ ਮਿਆਰੀ ਕਿਸਾਨਾਂ ਤੱਕ ਪਹੁੰਚਾਉਣ ਲਈ ਕੀ ਉਪਰਾਲੇ ਕਰ ਰਿਹਾ ਮਹਿਕਮਾ, ਉਹਦੇ ਬਾਰੇ ਜ਼ਰੂਰ ਕਿਸਾਨਾਂ ਨਾਲ ਸਾਂਝੇ ਕਰੋ।
ਕਿਸਾਨ ਭਰਾਵੋ, ਜਿਸ ਤਰ੍ਹਾਂ ਅਸੀਂ ਕਿਸਾਨ ਸਿਖਲਾਈ ਕੈਂਪ ਲਾਉਣੇ ਆ ਤੇ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫਸਲਾਂ ਨਾਲ ਸੰਬੰਧਿਤ ਦਿੰਦੇ ਆ, ਇਸੇ ਤਰ੍ਹਾਂ ਹੀ ਸਾਡੇ ਮਹਿਕਮੇ ਦਾ ਇਹ ਵੀ ਕੰਮ ਹੈਗਾ ਵੀ ਅਸੀਂ ਜਿੰਨੇ ਵੀ ਤੁਸੀਂ ਇਨਪੁਟ ਵਰਤਦੇ ਹੋ ਜਾਂ ਖੇਤੀ ਦਾ ਸਮਾਨ ਵਰਤਦੇ ਹੋ, ਜਿਹਦੇ 'ਚ ਬੀਜ ਆਉਂਦੇ ਨੇ, ਦਵਾਈਆਂ, ਖਾਦ ਆਉਂਦੇ ਆ, ਉਹਨਾਂ ਦੀ ਕੁਆਲਿਟੀ ਵਧੀਆ ਤੁਹਾਡੇ ਤੱਕ ਪਹੁੰਚੇ, ਸਹੀ ਰੇਟ 'ਤੇ ਪਹੁੰਚੇ, ਕੋਈ ਵੀ ਤੁਹਾਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਡੀਲਰ ਵੱਲੋਂ, ਕਿਸੇ ਕੰਪਨੀ ਵੱਲੋਂ। ਇਹ ਜਿਹੜਾ ਸਾਡਾ ਖੇਤੀਬਾੜੀ ਵਿਭਾਗ ਦਾ ਕੰਮ ਹੈਗਾ, ਜਿਹਦੇ 'ਚ ਲਗਾਤਾਰ ਅਸੀਂ ਜ਼ਿਲ੍ਹਾ ਮੋਗਾ ਦੇ ਵਿੱਚ ਸਾਡੇ ਜਿਹੜੇ ਐਨਫੋਰਸਮੈਂਟ ਦੇ ਅਫਸਰ ਨੇ, ਸਾਡੇ ਬਲਾਕ ਲੈਵਲ ਦੇ ਅਫਸਰ ਨੇ, ਉਹ ਸਾਰੇ ਰੈਗੂਲਰ ਜਿਹੜੇ ਚੈੱਕ ਕਰਦੇ ਨੇ ਦੁਕਾਨਾਂ ਨੂੰ ਜਾਂ ਸਾਡੇ ਡੀਲਰ ਜਾਂ ਉਹਨਾਂ ਦੇ ਬਿੱਲ ਵਗੈਰਾ ਚੈੱਕ ਕਰਨੇ, ਉਹਨਾਂ ਦੇ ਸਟਾਕ ਰਜਿਸਟਰ ਚੈੱਕ ਕਰਨੇ, ਇਹ ਕੰਮ ਰੈਗੂਲਰ ਹੁੰਦਾ। ਇਸ ਕਰਕੇ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ ਜਾਂ ਤੁਹਾਨੂੰ ਕੋਈ ਵੀ ਮਾੜੀ ਕੁਆਲਿਟੀ ਦਾ ਬੀਜ, ਖਾਦ ਤੇ ਦਵਾਈਆਂ ਨਾ ਮਿਲਣ।
ਜੀ ਡਾਕਟਰ ਸਾਹਿਬ, ਇਹਦੇ ਵਿੱਚ ਸਰ ਇਹ ਕਿਸਾਨਾਂ ਨੂੰ ਜ਼ਰੂਰ ਦੱਸੋ ਵੀ ਜੇ ਕੋਈ ਬੰਦਾ ਮੰਨ ਲਓ ਕੰਮ ਕਰ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੂਗਾ ਵੀ ਇਹ ਬੰਦੇ ਕੋਲੇ ਮੰਨ ਲਓ ਕੀ ਤੁਸੀਂ ਦਿੰਦੇ ਹੋ ਉਹਨਾਂ ਨੂੰ, ਕੋਈ ਲਾਇਸੈਂਸ ਦਿੱਤੇ ਜਾਂਦੇ ਆ?
ਹਾਂਜੀ।
ਜਾਂ ਜਿਵੇਂ ਉਹਦੇ ਬਾਰੇ ਫਿਰ ਕੋਈ ਤੁਹਾਨੂੰ ਕੋਈ ਮੰਨ ਲਓ ਵੀ ਉਹਨਾਂ ਦੀ ਦਵਾਈਆਂ ਕਿਵੇਂ ਚੈੱਕ ਕਰਦੇ ਹੋ ਤੁਸੀਂ?
ਹਾਂ, ਬਿਲਕੁਲ। ਕਿਸਾਨ ਭਰਾਵੋ, ਵੇਖੋ, ਜਿਹੜੇ ਵੀ ਇਹੋ ਖੇਤੀ ਵਸਤਾਂ ਦੀ ਸੇਲ ਕਰਦੇ ਆ, ਉਹਨਾਂ ਨੂੰ ਸਾਡੇ ਮਹਿਕਮੇ ਵੱਲੋਂ ਲਾਇਸੈਂਸ ਇਸ਼ੂ ਕੀਤੇ ਜਾਂਦੇ ਆ, ਜਿਹਦੇ 'ਚ ਬੀਜਾਂ ਦਾ ਲਾਇਸੈਂਸ ਵੱਖਰਾ ਹੁੰਦਾ, ਖਾਦ ਦਾ ਵੱਖਰਾ ਹੁੰਦਾ, ਦਵਾਈਆਂ ਦਾ ਵੱਖਰਾ ਹੁੰਦਾ। ਲਾਇਸੈਂਸ ਲੈ ਕੇ ਹੀ ਜਿੰਨੇ ਵੀ ਡੀਲਰ ਨੇ ਉਹ ਕੰਮ ਕਰ ਸਕਦੇ ਆ। ਉਸ ਤੋਂ ਬਾਅਦ ਉਹ ਕਿਹੜੀ ਕੰਪਨੀ ਦਾ ਉਹਨੇ ਸੇਲ ਕਰਨੀ ਆ, ਉਹਨਾਂ ਨੂੰ ਵੀ ਅਸੀਂ ਐਡੀਸ਼ਨ ਕੀਤਾ ਜਾਂਦਾ, ਜਾਂ ਕਿਹੜੀ ਕੰਪਨੀ ਦੇ ਕਿਹੜੇ ਪ੍ਰੋਡਕਟ ਵੇਚਣੇ ਨੇ, ਉਹ ਵੀ ਅਸੀਂ ਲਾਇਸੈਂਸ ਦੇ ਵਿੱਚ ਦਰਜ ਕਰਦੇ ਆ। ਫਿਰ ਹੀ ਉਹ ਜਿਹੜਾ ਡੀਲਰ ਆ ਉਸ ਕੰਪਨੀ ਜਾਂ ਉਸ ਕੰਪਨੀ ਦਾ ਉਹ ਪ੍ਰੋਡਕਟ ਵੇਚਣ ਲਈ ਜਿਹੜਾ ਨਾਮਜ਼ਦ ਕੀਤਾ ਜਾਂਦਾ। ਇਸ ਕਰਕੇ ਜਿਹੜੀਆਂ ਵੱਖੋ ਵੱਖਰੀਆਂ ਕੰਪਨੀਆਂ ਦੇ ਵੱਖੋ ਵੱਖਰੇ ਡੀਲਰ ਹੁੰਦੇ ਨੇ, ਜਿਹੜੇ ਸਾਡੇ ਵਿਭਾਗ ਤੋਂ ਲਾਇਸੈਂਸ ਲੈ ਕੇ ਇਸ ਕੰਮ ਲਈ ਜਿਹੜੇ ਤਿਆਰ ਹੁੰਦੇ ਨੇ ਜਾਂ ਡੀਲਰਸ਼ਿਪ ਜਿਹੜੀ ਆ ਉਹਨਾਂ ਨੂੰ ਮਿਲਦੀ।
ਜੀ, ਇਹ ਤਾਂ ਗੱਲ ਹੋ ਗਈ ਸਰ ਲਾਇਸੈਂਸ ਦੀ। ਉਸ ਤੋਂ ਬਾਅਦ ਮੰਨ ਲਓ ਵੇਚ ਰਿਹਾ ਤੇ ਕਿਸਾਨ ਮੰਨ ਲਓ ਕਹਿ ਰਹੇ ਜੀ ਹੁਣ ਜਿਹੜਾ ਸੀਜ਼ਨ ਚੱਲ ਰਿਹਾ ਉਹਦੇ ਫਿਰ ਕੋਈ ਤੁਸੀਂ ਸੈਂਪਲ ਜਾਂ ਮਹਿਕਮੇ ਵੱਲੋਂ ਭਰੇ ਜਾਂਦੇ ਆ, ਉਹਦੇ ਬਾਰੇ ਵੀ?
ਵੇਖੋ ਸਰ, ਕਿਸਾਨ ਭਰਾਵੋ, ਸਾਰਾ ਸਾਲ ਹੀ ਸਾਡਾ ਚੈਕਿੰਗ ਦਾ ਕੰਮ ਸੈਂਪਲਿੰਗ ਦਾ ਚੱਲਦਾ। ਜੇਕਰ ਕਿਸੇ ਕਿਸਾਨ ਦੀ ਸ਼ਿਕਾਇਤ ਹੋਵੇ ਤਾਂ ਫਿਰ ਅਸੀਂ ਉਚੇਚੇ ਤੌਰ ਤੇ ਵੀ ਚੈਕਿੰਗ ਜਾਂ ਸੈਂਪਲਿੰਗ ਕਰਦੇ ਹਾਂ। ਜੇ ਸ਼ਿਕਾਇਤ ਨਹੀਂ ਵੀ ਹੈਗੀ ਤੇ ਸਾਡੇ ਵਿਭਾਗ ਰੈਗੂਲਰ ਜਿਹੜਾ ਚੈੱਕਅਪ ਚੱਲਦਾ ਰਹਿੰਦਾ, ਜਿਹਦੇ 'ਚ ਪਹਿਲੋਂ ਅਸੀਂ ਸਾਰਾ ਉਹਨਾਂ ਦਾ ਰਿਕਾਰਡ ਚੈੱਕ ਕਰਦੇ ਹਾਂ, ਉਹਨਾਂ ਦੇ ਪ੍ਰੋਡਕਟ ਚੈੱਕ ਕਰਦੇ ਹਾਂ। ਜੇ ਸਾਨੂੰ ਕੋਈ ਸ਼ੱਕ ਲੱਗੇ ਵੀ ਵਾਕਈ ਇਸ ਪ੍ਰੋਡਕਟ 'ਚ ਕੋਈ ਖਾਮੀ ਹੋ ਸਕਦੀ ਆ, ਤੇ ਫਿਰ ਅਸੀਂ ਸੈਂਪਲ ਲੈਂਦੇ ਹਾਂ। ਸੈਂਪਲ ਲੈਣ ਤੋਂ ਬਾਅਦ ਉਹਨੂੰ ਸੀਲ ਕਰਨ ਤੋਂ ਬਾਅਦ ਅਸੀਂ ਦੂਜਾ ਆਪਣੇ ਸੰਬੰਧਿਤ ਲੈਬਾਰਟਰੀਆਂ ਜਿਹੜੀਆਂ ਉਹਨਾਂ ਦੇ ਵਿੱਚ ਭੇਜਦੇ ਹਾਂ। ਟੈਸਟ ਹੋਣ ਤੋਂ ਬਾਅਦ ਜੇਕਰ ਉਹਨਾਂ ਦੇ ਰਿਜ਼ਲਟ ਫੇਲ ਹੁੰਦੇ ਆ ਤੇ ਫਿਰ ਅਸੀਂ ਉਹਨਾਂ ਦੇ ਜਿਹੜੇ ਲਾਇਸੈਂਸ ਕੈਂਸਲ ਵੀ ਕਰਦੇ ਹਾਂ ਤੇ ਉਹ ਕੇਸ ਆ ਜਿਹੜਾ ਉਹ ਅਦਾਲਤਾਂ ਵਿੱਚ ਚੱਲਦਾ। ਉਸ ਤੋਂ ਬਾਅਦ ਸਜ਼ਾ ਤੇ ਜੁਰਮਾਨਾ ਉਹਨਾਂ ਕੰਪਨੀ ਜਿਹੜੀ ਉਸ ਖਾਦ, ਦਵਾਈ ਜਾਂ ਬੀਜ ਬਣਾਇਆ ਹੁੰਦਾ ਉਸ ਕੰਪਨੀ ਨੂੰ, ਜਾਂ ਜਿਹਨੇ ਵੀ ਉਹਦੀ ਮਾਰਕੀਟਿੰਗ ਕੀਤੀ ਹੁੰਦੀ ਆ, ਜਾਂ ਜਿਹੜਾ ਵੀ ਡੀਲਰ ਉਹਨੂੰ ਕਿਸਾਨ ਨੂੰ ਵੇਚ ਰਿਹਾ ਹੁੰਦਾ, ਉਹਨਾਂ ਤੇ ਫਿਰ ਉਹ ਕੇਸ ਵੀ ਦਰਜ ਹੁੰਦੇ ਆ ਤੇ ਕੋਰਟਾਂ ਦੇ ਵਿੱਚੋਂ ਉਹਨਾਂ ਨੂੰ ਸਜ਼ਾ ਵੀ ਹੋ ਸਕਦੀ।
ਜੀ, ਇਹ ਹੋ ਗਈ ਸਰ ਸੈਂਪਲਾਂ ਦੀ ਗੱਲ। ਹੁਣ ਤੁਸੀਂ ਕਿਸਾਨ ਵੀਰ ਜਿਹੜੇ ਮੰਨ ਲਓ ਕੋਈ ਖਰੀਦਣ ਆ ਰਹੇ ਆ ਇਨਪੁਟ, ਉਹਨਾਂ ਨੂੰ ਕੀ ਹੋਰ ਸਲਾਹ ਦੇਣੀ ਚਾਹੁੰਦੇ ਹੋ ਵੀ ਮੰਨ ਲਓ ਕਦੋਂ ਵੀ ਉਹ ਲੈਂਦੇ ਤੇ ਨਾਲ ਕੀ ਜ਼ਰੂਰੀ ਲੈਣਾ ਆਉਂਦਾ?
ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਲਾਹ ਦੇਵਾਂਗੇ ਵੀ ਜਿਹੜਾ ਵੀ ਤੁਸੀਂ ਕੋਈ ਵੀ ਖੇਤੀ ਲਈ ਪ੍ਰੋਡਕਟ ਪਾਉਣਾ ਹੈਗਾ ਤੇ ਸਾਨੂੰ ਜਾਂ ਤਾਂ ਤੁਹਾਨੂੰ ਆਪ ਨੂੰ ਪਤਾ ਲੱਗੇ ਵੀ ਅਸੀਂ ਆਹ ਖਾਦ ਵਰਤਣੀ ਆ, ਆਹ ਦਵਾਈ ਵਰਤਣੀ ਆ, ਆਹ ਜਿਹੜੀ ਆ ਉੱਲੀ ਨਾਸ਼ਕ ਵਰਤਣੀ ਆ। ਜੇ ਨਹੀਂ ਪਤਾ ਤੇ ਸਾਡੇ ਵਿਭਾਗ ਤੇ ਬਲਾਕ ਲੈਵਲ ਦੇ ਦਫ਼ਤਰ ਨੇ, ਸਾਡੇ ਫੋਕਲ ਪੁਆਇੰਟ ਲੈਵਲ ਦੇ ਦਫ਼ਤਰ ਨੇ, ਉਹਨਾਂ ਤੱਕ ਅਪਰੋਚ ਕਰਕੇ ਸਹੀ ਜਿਹੜੀ ਦਵਾਈ ਜਾਂ ਖਾਦ ਰਿਕਮੈਂਡ ਕਰਾ ਲਓ, ਸਿਫਾਰਸ਼ ਕਰਾ ਲਓ, ਜਾਂ ਮਿੱਟੀ ਟੈਸਟ ਕਰਨ ਦੇ ਆਧਾਰ ਤੇ ਖਾਦਾਂ ਦੀ ਵਰਤੋਂ ਕਰੋ ਤਾਂ ਕਿ ਅਸੀਂ ਲੋੜ ਅਨੁਸਾਰ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਕਰ ਸਕੀਏ। ਇਸ ਕਰਕੇ ਸਾਡੀ ਰਿਕਮੈਂਡੇਸ਼ਨ ਜਾਂ ਸਿਫਾਰਸ਼ ਤੋਂ ਬਾਅਦ ਜਦੋਂ ਕਿਸੇ ਡੀਲਰ ਕੋਲੇ ਕੋਈ ਵੀ ਦਵਾਈ ਤੁਸੀਂ ਲੈਣ ਜਾਓਗੇ ਤੇ ਉਹ ਸਹੀ ਦਵਾਈ ਮਿਲੂਗੀ। ਤੇ ਇੱਕ ਖਾਸ ਤੌਰ ਤੇ ਜ਼ਰੂਰੀ ਆ ਕਿ ਜਿਹੜਾ ਵੀ ਤੁਸੀਂ ਖੇਤੀ ਨਾਲ ਸੰਬੰਧਿਤ ਸਮੱਗਰੀ ਲੈਣੀ ਆ, ਉਹਦਾ ਬਿੱਲ ਜ਼ਰੂਰ ਲੈਣਾ, ਕਿਉਂਕਿ ਜੇਕਰ ਉਹ ਸਹੀ ਕੰਮ ਸਾਡੇ ਖੇਤ ਵਿੱਚ ਜਿਹੜਾ ਤੁਸੀਂ ਉਹ ਨਾ ਕਰੇ, ਕੋਈ ਦਵਾਈ ਜਾਂ ਖਾਦ ਜਾਂ ਬੀਜ ਮਾੜਾ ਨਿਕਲ ਜੇ, ਤੇ ਉਹ ਪੱਕੇ ਬਿੱਲ ਦੇ ਮੁਤਾਬਕ ਫਿਰ ਸਾਡੇ ਕੋਲ ਤੁਸੀਂ ਸ਼ਿਕਾਇਤ ਕਰੋਗੇ ਵੀ ਇਹਨੇ ਸਹੀ ਕੰਮ ਨਹੀਂ ਕੀਤਾ, ਤੇ ਅਸੀਂ ਫਿਰ ਉਸ ਕੰਪਨੀ ਜਾਂ ਉਸ ਡੀਲਰ ਦੇ ਖਿਲਾਫ ਕਾਰਵਾਈ ਆਪਣੇ ਵਿਭਾਗ ਦੀ ਕਰਦੇ ਹੈਗੇ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਮੈਂ ਆਸ ਕਰਦਾ ਸਾਡੇ ਜਿੰਨੇ ਵੀ ਕਿਸਾਨ ਵੀਰ ਸਾਡੇ ਨਾਲ ਜੁੜੇ ਹੋਏ ਆ, ਤਾਂ ਉਹ ਅੱਗੇ ਤੋਂ ਜਦੋਂ ਵੀ ਕੋਈ ਆਪਦੀ ਖੇਤੀ ਨਾਲ ਸੰਬੰਧਿਤ ਇਨਪੁਟ ਲੈਣਗੇ ਤਾਂ ਜਿਹੜੀਆਂ ਜਿਹੜੀਆਂ ਗੱਲਾਂ ਡਾਕਟਰ ਸਾਹਿਬ ਨੇ ਖਾਸ ਕਰਕੇ ਬਿੱਲ ਲੈਣਾ ਜਾਂ ਤੁਸੀਂ ਮੰਨ ਲਓ ਵਿਭਾਗ ਵੱਲੋਂ ਜਿਹੜੀਆਂ ਸਿਫਾਰਸ਼ੁਦਾ ਦਵਾਈਆਂ ਨੇ ਜਾਂ ਖਾਦਾਂ, ਮਿੱਟੀ ਟੈਸਟ ਕਰਾਉਣਾ, ਸੋ ਇਹਨਾਂ ਪਹਿਲੂਆਂ ਤੇ ਆਪਾਂ ਗੌਰ ਕਰਦੇ ਹੋਏ ਕਿਸਾਨ ਵੀਰ ਆਪਣੇ ਖਰਚੇ ਵੀ ਘਟਾਉਣਗੇ ਤੇ ਨਾਲ ਦੇ ਨਾਲ ਜਿਹੜੀਆਂ ਉੱਚ ਮਿਆਰੀ ਦੀਆਂ ਆਪਾਂ ਖਾਦਾਂ, ਦਵਾਈਆਂ ਪਾ ਸਕਾਂਗੇ। ਔਰ ਜੇ ਕਿਸੇ ਕਿਸਾਨ ਵੀਰ ਦੀ ਕੋਈ ਸਮੱਸਿਆ ਹੈਗੀ ਤਾਂ ਉਹ ਸੰਬੰਧਿਤ ਡਾਕਟਰ ਸਾਹਿਬ ਦੇ ਨਾਲ ਮੋਗਾ ਵਿਖੇ ਗੱਲਬਾਤ ਕਰ ਸਕਦੇ ਆ ਜਾਂ ਬਲਾਕਾਂ ਦੇ ਵਿੱਚ ਵੀ ਦਫ਼ਤਰ ਹੈਗੇ ਆ, ਫੋਕਲ ਪੁਆਇੰਟਾਂ ਤੇ ਵੀ ਹੈਗੇ ਆ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ। ਸੋ ਕਿਸੇ ਵੀ ਕਿਸਾਨ ਵੀਰ ਨੂੰ ਮੈਂ ਆਸ ਕਰਦਾ ਵੀ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ।